ਤਰਨਤਾਰਨ ਦੇ ਵਿੱਚ ਪਿਛਲੇ 3 ਦਿਨ ਤੋਂ ਸਹਿਮ ਦਾ ਹੀ ਮਾਹੌਲ ਬਣਿਆ ਹੋਇਆ ਹੈ, ਕਿਉਂਕਿ 24 ਘੰਟਿਆਂ ਦੇ ਵਿੱਚ ਤਾਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ। ਬੈਂਕ ਡਕੈਤੀ ਵੀ ਹੁੰਦੀ ਹੈ ਤਰਨਤਾਰਨ ਦੇ ਵਿੱਚ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਗੋਲੀਆਂ ਵੀ ਮਾਰ ਕੇ ਕਤਲ ਕੀਤਾ ਜਾਂਦਾ ਚੋਹਲਾ ਸਾਹਿਬ ਦੇ ਵਿੱਚ। ਕਿਸ ਤਰੀਕੇ ਦੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ ਤੇ ਕਿੰਨੇ ਸਮੇਂ ਦੇ ਵਿੱਚ ਦੋਸ਼ੀ ਫੜੇ ਜਾਣਗੇ?
28 ਤਰੀਕ ਨੂੰ ਇਤਲਾਹ ਮਿਲੀ ਸੀ ਪੁਲਿਸ ਨੂੰ ਦੁਪਹਿਰੀ ਕਿ ਇੱਕ ਮੀਤ ਗਨ ਹਾਊਸ ਹੈ ਜਿਹੜਾ, ਉਹਦੇ 'ਚ ਚੋਰੀ ਹੋਈ ਸੀ, ਪਾੜ ਲੱਗਿਆ ਸੀਗਾ। ਤਾਂ ਇਮੀਡੀਏਟਲੀ ਹਰਕਤ 'ਚ ਆ ਕੇ ਜਦੋਂ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਸਾਡਾ ਇਹ ਜੁਆਇੰਟ ਆਪਰੇਸ਼ਨ ਸੀਗਾ AGTF ਦੇ ਨਾਲ, ਤਾਂ ਉਹਨਾਂ ਨੂੰ ਜੁਆਇੰਟ ਲੀਡਸ ਦੇ ਉੱਤੇ ਵਰਕਆਊਟ ਕਰਦੇ ਹੋਏ ਜਿਹੜੇ ਦੋ ਮੇਨ ਅਕਿਊਜ਼ਡ ਸੀ, ਅੱਜ ਉਹ ਸਾਡੇ ਹੱਥੇ ਚੜ੍ਹ ਗਏ ਔਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਅਸੀਂ 15 ਰਾਈਫਲਾਂ ਜਿਹੜੀਆਂ ਵੱਡੀਆਂ ਸੀਗੀਆਂ, ਉਹਨਾਂ ਚੋਂ 11 ਰਾਈਫਲਾਂ ਰਿਕਵਰ ਕਰ ਲਈਆਂ ਤੇ ਪੰਜ ਛੋਟੇ ਜਿਹੜੇ ਅਸਲੇ ਆ, ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ, Punjab Aab Tak ਨਿਊਜ਼ ਤੁਸੀਂ ਵੇਖ ਰਹੇ ਹੋ ਤੇ ਪਿਛਲੇ 2-3 ਦਿਨ ਦੇ ਵਿੱਚ ਜਿਹੜਾ ਹੈ ਉਹ ਤਰਨਤਾਰਨ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਕੁਝ ਅਨਸਰਾਂ ਵੱਲੋਂ। ਪੰਜਾਬ ਪੁਲਿਸ ਨੂੰ, ਤਰਨਤਾਰਨ ਪੁਲਿਸ ਨੂੰ ਕੋਈ ਕਾਮਯਾਬੀ ਮਿਲੀ ਹੈ, ਗੱਲਬਾਤ ਕਰਕੇ ਜਾਣਦੇ ਹਾਂ, ਕਿਉਂਕਿ ਮਾਮਲੇ ਤਾਂ ਜ਼ਿਆਦਾ ਹੈ, ਕਿਹੜੇ-ਕਿਹੜੇ ਹੁਣ ਤੱਕ ਮਾਮਲੇ ਸੁਲਝਾ ਲਏ ਗਏ ਨੇ। ਅੱਜ ਕਾਨਫਰੰਸ ਰੱਖੀ ਗਈ, ਸ਼੍ਰੀ ਅਸ਼ਵਨੀ ਕਪੂਰ ਜੀ SSP ਸਾਡੇ ਨਾਲ ਮੌਜੂਦ ਨੇ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ Punjab Aab Tak ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ।
ਸਰ, ਕੀ ਜਿਹੜਾ ਪੁਲਿਸ ਨੇ ਜੋ ਤਰਨਤਾਰਨ ਦੇ ਵਿੱਚ ਪਿਛਲੇ 3 ਦਿਨ ਤੋਂ ਸਹਿਮ ਦਾ ਹੀ ਮਾਹੌਲ ਬਣਿਆ ਹੋਇਆ ਹੈ, ਕਿਉਂਕਿ 24 ਘੰਟਿਆਂ ਦੇ ਵਿੱਚ ਤਾਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ, ਕੀ ਪੁਲਿਸ ਨੂੰ ਕਾਮਯਾਬੀ ਮਿਲੀ? ਅੱਜ ਕਾਨਫਰੰਸ ਰੱਖੀ ਗਈ ਹੈ।
ਦੇਖੋ, ਇੱਕ ਜਿਹੜਾ 28 ਤਰੀਕ ਨੂੰ ਇਤਲਾਹ ਮਿਲੀ ਸੀ ਪੁਲਿਸ ਨੂੰ ਦੁਪਹਿਰੀ ਕਿ ਇੱਕ ਮੀਤ ਗਨ ਹਾਊਸ ਹੈ ਜਿਹੜਾ, ਉਹਦੇ 'ਚ ਚੋਰੀ ਹੋਈ ਸੀ, ਪਾੜ ਲੱਗਿਆ ਸੀਗਾ। ਤਾਂ ਇਮੀਡੀਏਟਲੀ ਹਰਕਤ 'ਚ ਆ ਕੇ ਜਦੋਂ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਸਾਡਾ ਇਹ ਜੁਆਇੰਟ ਆਪਰੇਸ਼ਨ ਸੀਗਾ AGTF ਦੇ ਨਾਲ, ਤਾਂ ਉਹਨਾਂ ਨੂੰ ਜੁਆਇੰਟ ਲੀਡਸ ਦੇ ਉੱਤੇ ਵਰਕਆਊਟ ਕਰਦੇ ਹੋਏ ਜਿਹੜੇ ਦੋ ਮੇਨ ਅਕਿਊਜ਼ਡ ਸੀ, ਅੱਜ ਉਹ ਸਾਡੇ ਹੱਥੇ ਚੜ੍ਹ ਗਏ ਔਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਅਸੀਂ 15 ਰਾਈਫਲਾਂ ਜਿਹੜੀਆਂ ਵੱਡੀਆਂ ਸੀਗੀਆਂ, ਉਹਨਾਂ ਚੋਂ 11 ਰਾਈਫਲਾਂ ਰਿਕਵਰ ਕਰ ਲਈਆਂ ਤੇ ਪੰਜ ਛੋਟੇ ਜਿਹੜੇ ਅਸਲੇ ਆ, ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ। ਜਿਹੜੀ ਕੋਈ ਅੱਗੇ ਇਹਨਾਂ ਨੇ ਕੋਈ ਦਿੱਤੇ ਸੀਗੇ, ਉਹ ਵੀ ਰਿਕਵਰ ਅਸੀਂ ਕਰ ਲਾਂਗੇ ਜਲਦੀ।
ਸਰ, ਕਿੰਨੇ ਬੰਦੇ ਫੜੇ ਗਏ ਔਰ ਕਿੰਨੇ ਹੋਰ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਫੜੇ ਜਾਣਗੇ ਜੀ?
ਦੇਖੋ, ਇਹਦੇ 'ਚ ਕਰੀਬ ਕੁੱਲ ਜਿਹੜੇ ਚਾਰ ਮੁੱਖ ਦੋਸ਼ੀ ਆ ਜਿਨ੍ਹਾਂ ਨੇ ਚੋਰੀ ਦਾ ਅੰਜਾਮ ਦਿੱਤਾ ਸੀਗਾ ਔਰ ਇਹ ਇੱਕ ਵਾਰੀ ਨਹੀਂ, ਦੋ ਕੁ ਵਾਰੀ 'ਚ ਇਹ ਚੋਰੀ ਕੀਤੀ ਗਈ ਦੁਕਾਨ 'ਚ। ਔਰ ਇਹਦੇ 'ਚ ਜਿਹੜੀ ਗਨ ਹਾਊਸ ਵਾਲਾ, ਉਹਦੀ ਕਾਫੀ ਵੱਡੀ ਅਣਗਹਿਲੀ ਹੈ ਕਿ ਲਾਇਸੈਂਸ ਹੁੰਦੇ ਹੋਏ ਵੀ ਉਹਨੇ ਜਿਹੜਾ ਬੰਦ 2 ਸਾਲ ਤੋਂ ਕਦੀ ਕਦੀ ਦੁਕਾਨ ਖੋਲ੍ਹਦਾ ਸੀਗਾ ਔਰ ਬੜਾ ਅਨਸਿਕਿਉਰ ਤਰੀਕੇ ਨਾਲ ਇਹ ਜਿਹੜਾ ਅਸਲਾ ਰੱਖਿਆ ਹੋਇਆ ਸੀਗਾ। ਇਹਦੇ 'ਚ ਚਾਰ ਮੁੱਖ ਦੋਸ਼ੀ ਹੈ, ਬਾਕੀ ਤਿੰਨ ਤੋਂ ਚਾਰ ਦੂਜੇ ਦੋਸ਼ੀ ਹੈ ਜਿਨ੍ਹਾਂ ਨੇ ਇਹਨਾਂ ਤੋਂ ਕੋਈ ਅਸਲਾ ਵਗੈਰਾ ਲਿਆ ਪੈਸੇ ਦੇ ਕੇ।
ਜੀ। ਸਰ, ਬੈਂਕ ਡਕੈਤੀ ਵੀ ਹੁੰਦੀ ਹੈ ਤਰਨਤਾਰਨ ਦੇ ਵਿੱਚ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਗੋਲੀਆਂ ਵੀ ਮਾਰ ਕੇ ਕਤਲ ਕੀਤਾ ਜਾਂਦਾ ਚੋਹਲਾ ਸਾਹਿਬ ਦੇ ਵਿੱਚ। ਕਿਸ ਤਰੀਕੇ ਦੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ ਤੇ ਕਿੰਨੇ ਸਮੇਂ ਦੇ ਵਿੱਚ ਦੋਸ਼ੀ ਫੜੇ ਜਾਣਗੇ?
ਦੇਖੋ, ਸਮਾਂ ਕੋਈ ਸਮਾਂ ਬੰਦ ਨਹੀਂ ਹੋ ਸਕਦਾ। ਇੱਕ ਦਿਨ 'ਚ ਵੀ ਹੋ ਸਕਦਾ, ਘੰਟੇ 'ਚ ਵੀ ਹੋ ਸਕਦਾ ਅਤੇ ਕਿਸੇ ਚੀਜ਼ ਨੂੰ ਕੋਈ ਕੇਸ ਜਿਹੜਾ ਕਠਿਨ ਹੋਵੇ, ਉਹਨੂੰ ਇੱਕ ਮਹੀਨਾ ਵੀ ਲੱਗ ਸਕਦਾ। ਬਟ ਪੁਲਿਸ ਦੀ ਕੋਸ਼ਿਸ਼ ਹਮੇਸ਼ਾ ਪਹਿਲੇ ਤਾਂ ਇਹੀ ਹੁੰਦੀ ਹੈ ਕਿ ਕੋਈ ਵੀ ਜਿਹੜੀ ਵਾਰਦਾਤ ਹੈ ਜਾਂ ਕ੍ਰਾਈਮ ਹੋਵੇ ਹੀ ਨਾ, ਪ੍ਰੀਵੈਂਸ਼ਨ ਵੱਲ ਜਾਂਦਾ। ਬਟ ਫਿਰ ਵੀ ਅਗਰ ਹੋ ਜਾਏ ਤਾਂ ਉਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਇਹ ਦੇਖ ਲਓ, ਅੱਜ 28 ਤਰੀਕ ਨੂੰ ਇਹ ਵਾਕਿਆ ਹੋਇਆ ਸੀ ਔਰ 28 ਤੋਂ 29 ਤੇ ਅੱਜ 2 ਤਰੀਕ ਹੈ, 2 ਦਿਨਾਂ ਦੇ ਵਿੱਚ ਅਸੀਂ ਇਹ ਵੈਪਨ ਵਾਲਾ ਟਰੇਸ ਕਰ ਲਿਆ। ਬਾਕੀ ਵੀ ਜਿਹੜੇ ਦੋ ਸੈਂਸਟਾਈਜ਼ ਕ੍ਰਾਈਮ ਹੋਏ ਆ, ਉਹ ਵੀ ਅਸੀਂ ਜਲਦ, ਜਿਹੜਾ ਕਤਲ ਵਾਲਾ ਤਾਂ ਬੈਂਕ ਡਕੈਤੀ ਵਾਲਾ, ਜਲਦ ਹੀ ਬੰਦੇ ਮੁਲਜ਼ਮ ਜਿਹੜੇ ਆ ਫੜ ਲਾਂਗੇ।
ਅੰਤ ਵਿੱਚ ਸ਼ਰਾਰਤੀ ਅਨਸਰਾਂ ਨੂੰ ਪੁਲਿਸ ਵੱਲੋਂ ਬੋਲਦੇ ਹੋਏ ਮੈਸੇਜ ਕੀ ਰਹੇਗਾ?
ਮੈਸੇਜ ਬਾਰ-ਬਾਰ ਮੈਂ ਇਹੀ ਦਿੰਦਾ ਕਿ ਤੁਸੀਂ ਕੋਈ ਵੀ ਕ੍ਰਾਈਮ ਕਰਨ ਤੋਂ ਪਹਿਲੇ ਸੋਚ ਲਓ ਕਿ ਅੱਜ ਨਹੀਂ ਤਾਂ ਕੱਲ੍ਹ ਹੱਥੇ ਚੜ੍ਹੋਗੇ ਤਾਂ ਉਹੀ ਉਹਦੀ ਸਜ਼ਾ ਜਿਹੜੀ ਹੈ ਤੁਹਾਨੂੰ ਭੁਗਤਣੀ ਪਏਗੀ ਔਰ ਕਈ ਵਾਰੀ ਹੋ ਸਕਦਾ ਤੁਹਾਡੀ ਉਸ ਭੱਜ ਨੱਠ 'ਚ ਕਿਤੇ ਹੋਰ ਆਪਣੀ ਜਾਨ ਤੋਂ ਵੀ ਜਾਂਦੇ ਲੱਗੋ।
ਠੀਕ ਹੈ, ਧੰਨਵਾਦ ਜੀ। ਸੋ ਇਹ ਸਨ ਤਰਨਤਾਰਨ ਤੋਂ SSP ਸ਼੍ਰੀ ਅਸ਼ਵਨੀ ਕਪੂਰ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਹਥਿਆਰਾਂ ਦਾ ਜ਼ਖੀਰਾ ਜਿਹੜਾ ਤਰਨਤਾਰਨ ਗਨ ਹਾਊਸ ਤੋਂ ਲੁੱਟਿਆ ਗਿਆ ਸੀ, ਉਹ ਬੰਦੇ ਵੀ ਫੜੇ ਗਏ ਨੇ, ਜਿਸ ਦੇ ਵਿੱਚ ਦੋ ਅਤੇ ਹਥਿਆਰ ਵੀ ਫੜੇ ਗਏ ਨੇ ਤੇ ਆਉਣ ਵਾਲੇ ਦਿਨਾਂ 'ਚ ਜੋ ਹੋਰ ਕੇਸ ਹੋਏ ਨੇ ਤਰਨਤਾਰਨ ਦੇ ਵਿੱਚ ਵੱਖ-ਵੱਖ ਲੋਕੇਸ਼ਨਾਂ ਤੇ, ਜਲਦ ਜਿਹੜੀ ਪੁਲਿਸ ਉਹਨਾਂ ਦੇ ਵਿੱਚ ਵੀ ਕਾਮਯਾਬ ਫੜਨ ਦੇ ਵਿੱਚ ਉਹਨਾਂ ਨੂੰ ਹੋਵੇਗੀ। ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਤਰਨਤਾਰਨ।